ਸਤਿ ਸ੍ਰੀ ਅਕਾਲ ਬਈ ਸਾਰੇ ਮੇਰੇ ਕਬੂਤਰਬਾਜ਼ ਭਰਾਵਾਂ ਨੂੰ। ਹੋਰ ਸਭ ਦੇ ਘਰ ਪਰਿਵਾਰ ਬਈ ਠੀਕ ਠਾਕ ਹੈ? ਇੱਕ ਬਾਈ ਜੀ ਬੇਨਤੀ ਹੈ ਹੱਥ ਜੋੜ ਕੇ, ਜਿਹੜੇ ਵੀਰ ਕਬੂਤਰ ਯਾਰ 100 100, 200-200 ਦੇ ਕਬੂਤਰ ਵੇਚਦੇ ਆ ਯਾਰ, ਬਾਈ ਜੀ ਬਹੁਤ ਗਲਤ ਕੰਮ ਹੈ। ਬੇਸ਼ੱਕ ਮੇਰੀ ਗੱਲ ਦਾ ਗੁੱਸਾ ਲੱਗੇ ਬਾਈ ਜੀ, ਉਹ ਕਬੂਤਰ ਆਪਾਂ 100 100, 200-200 ਵੇਚਦੇ ਆ। ਆਪਾਂ ਕਬੂਤਰ ਵੇਚਣ ਦੇ ਬਰਖਲਾਫ ਨਹੀਂ ਯਾਰ, ਵੇਚੋ ਕੋਈ ਯਾਰ 4000 ਦਾ, ਕੋਈ 5 ਦਾ, ਕੋਈ ਯਾਰ ਮੀਟ ਨਾਲੋਂ ਮਹਿੰਗਾ ਤਾਂ ਵੇਚੋ ਯਾਰ, ਜਿਹੜਾ ਉਹਨੂੰ ਲਿਜਾ ਕੇ ਕੋਈ ਮਾਰੇ ਤਾਂ ਨਾ। ਹੁਣ ਜਿਹੜੇ ਆਪਾਂ 100 100, 200-200 ਦੇ ਵੇਚਦੇ ਆ, ਉਹਨਾਂ ਨੂੰ ਕੋਈ ਬਾਜ਼ੀਆਂ ਥੋੜ੍ਹੇ ਛੱਡਦੇ ਆ। ਇਕੱਠੇ ਕਰਕੇ ਬਾਈ ਜੀ ਗਾਂਹ ਹੋਟਲਾਂ 'ਚ ਸਪਲਾਈ ਹੁੰਦੇ ਆ ਤੇ ਉਹਨਾਂ ਦਾ ਬਾਈ ਜੀ ਗਾਂਹ ਉਹ ਤਿੱਤਰ ਬਟੇਰਿਆਂ ਦਾ ਕਹਿ ਕੇ ਮੀਟ ਬਣਾ ਬਣਾ ਕੇ ਵੇਚੀ ਜਾਂਦੇ ਆ ਯਾਰ, ਊਂ ਵੀ ਖਾਈ ਜਾਂਦੇ ਆ। ਬਹੁਤ ਮਾੜੀ ਗੱਲ ਹੈ ਯਾਰ। ਆਪਾਂ ਇਹ ਜਾਨਵਰਾਂ ਨੂੰ ਕਿੰਨਾ ਪਿਆਰ ਕਰਦੇ ਆ, ਕਿਵੇਂ ਪਾਲਦੇ ਆ। ਇਦੂੰ ਯਾਰ ਬੱਚੇ ਘੱਟ ਕਢਾ ਲਓ, ਜੇ ਨਹੀਂ ਸਾਂਭਦੇ, ਨਹੀਂ ਦਾਣੇ ਪੈਂਦੇ ਆਪਾਂ ਤੋਂ, ਉਹਨਾਂ ਦੇ ਬੱਚੇ ਘੱਟ ਕਢਾ ਲਓ ਯਾਰ। ਕਿਉਂ ਬਾਹਲੇ ਬੱਚੇ ਕਢਾਉਣੇ ਆ? ਜਾਂ ਫਿਰ ਯਾਰ ਕਿਸੇ ਨੂੰ ਫਰੀ ਦੇ ਦਿਓ, ਚੰਗਾ ਬੰਦਾ ਜਿਹੜਾ ਸਾਂਭਣ ਵਾਲਾ ਹੈ। ਤੇ ਬਾਕੀ ਯਾਰ ਪਾਪਾਂ ਦੇ ਅਧਿਕਾਰੀ ਕਿਉਂ ਬਣਦੇ ਹੋ ਯਾਰ? ਕਿੰਨਾ ਮਾਸੂਮ ਜਾਨਵਰ ਆ, ਆਪਾਂ ਕਿੰਨੇ ਪਿਆਰ ਨਾਲ ਇਹਨੂੰ ਪਾਲਦੇ ਆ ਯਾਰ, ਤੇ ਫੇਰ ਆਪਾਂ ਯਾਰ ਉਹਨੂੰ ਜਦੋਂ ਦਾਣੇ ਨਹੀਂ ਪੈਂਦੇ, ਆਪਾਂ ਯਾਰ 100 100, 200-200 ਦਾ ਵੇਚਦੇ ਆ ਉਹਨੂੰ ਯਾਰ। ਕਿੱਡੀ ਮਾੜੀ ਗੱਲ ਹੈ। ਤੂੰ ਛੱਡ ਦਿਓ ਯਾਰ ਕਿਸੇ ਪਾਸੇ ਲਿਜਾ ਕੇ ਉਹਨਾਂ ਨੂੰ। ਬਹੁਤ ਮਾੜੀ ਗੱਲ ਆ ਭਰਾਵੋ ਇਹ। ਬਾਕੀ ਯਾਰ ਲਾਹਨਤਾਂ ਪਾਇਆ ਕਰੋ ਜਿਹੜੇ 100 100 ਦੇ ਨਾ ਬਾਜ਼ੀਆਂ ਤੇ ਗੱਲਾਂ ਕਰਦੇ ਆ ਜਾਂ ਕਿਤੇ 100 100, 200-200 ਦੇ ਕਬੂਤਰ ਵੇਚਦੇ ਆ। ਬੇਸ਼ੱਕ ਮੇਰੀ ਗੱਲ ਦਾ ਬਾਈ ਜੀ ਗੁੱਸਾ ਲੱਗੇ, ਬਹੁਤ ਮਨ ਨੂੰ ਬਾਈ ਜੀ ਇਹ ਠੇਸ ਪਹੁੰਚੀ ਜਿਹੜੀਆਂ ਵੀਡੀਓ ਵੇਹਣੇ ਆ ਯਾਰ ਹੋਟਲਾਂ 'ਚ ਆ ਹੁਣ ਕਿਵੇਂ ਉਹਨਾਂ ਨੂੰ ਯਾਰ ਵਿਚਾਰਿਆਂ ਨੂੰ ਭੁੰਨ ਭੁੰਨ ਕੇ ਵੇਚੀ ਜਾਂਦੇ ਆ। ਵੀਡੀਓ ਆਈ ਆ, ਸਾਰੇ ਗਰੁੱਪਾਂ 'ਚ ਵੇਖੀ ਹੋਣੀ ਹੈ ਤੇ ਬਹੁਤ ਮਾੜੀ ਗੱਲ ਹੈ ਯਾਰ। ਵੇਚੋ, ਵੇਚਣ ਦਾ ਨਹੀਂ ਕੋਈ ਯਾਰ, ਬਿਜ਼ਨਸ ਕਰੋ, ਕੋਈ 4000 ਦਾ, ਕੋਈ 10 ਦਾ, ਕੋਈ 50 ਦਾ। ਹੁਣ ਕਬੂਤਰਬਾਜ਼ ਕਬੂਤਰ ਵੇਚਦੇ ਹੀ ਹੈ, ਪਰ ਉਹ ਕਿਸੇ ਗੱਲ ਨਾਲ ਵੇਚਦੇ ਯਾਰ। ਜਿਹੜਾ ਵੇਚਦਾ ਉਹ ਗਾਂਹ ਜਾ ਕੇ ਉਹਦੀ ਕੋਈ ਗੌਰ ਕਦਰ ਤਾਂ ਕਰਦਾ ਯਾਰ, ਉਹਨੂੰ ਸਾਂਭਦਾ ਤਾਂ ਹੈਗਾ। ਪਰ ਆਪਾਂ ਤਾਂ ਯਾਰ ਇਹ ਹੋਰ ਪਾਸੇ ਨੂੰ ਤੁਰ ਪਏ ਯਾਰ। ਆਪਣੇ ਕਬੂਤਰਬਾਜ਼ੀ ਦੀ ਵੀ ਬਦਨਾਮੀ ਇਸ ਗੱਲ 'ਚ ਯਾਰ। ਕਿਉਂ ਦੁਰਵਰਤੋਂ ਕਰਦੇ ਉਹਨਾਂ ਦੀ ਯਾਰ? ਬੱਚੇ ਘੱਟ ਘੱਟ ਕਢਾਓ, ਬਾਹਲੇ ਨਾ ਕਢਾਓ ਯਾਰ, ਘੱਟ ਰੱਖ ਲਓ ਜੇ ਦਾਣੇ ਨਹੀਂ ਪੈਂਦੇ। ਹੁਣ ਕਈ ਬੰਦੇ ਵਿੱਚ ਕਹਿ ਦਿੰਦੇ ਆ ਕਿ ਵੀ ਉਹ ਵੇਚ ਕੇ ਉਹਨਾਂ ਦੇ ਦਾਣੇ ਲਿਆਉਂਦੇ ਆ, ਸਰ੍ਹੋਂ ਲਿਆਉਂਦੇ ਯਾਰ। ਐਂ ਥੋੜ੍ਹੀ ਕਬੂਤਰਬਾਜ਼ੀ ਹੁੰਦੀ ਯਾਰ। ਇਹ ਤੋਂ ਬਾਜ਼ੀਆਂ ਘੱਟ ਛੱਡ ਲਓ। ਹਾਂ, ਵੇਚੋ, ਕੋਈ ਚੱਜ ਨਾਲ ਵੇਚੋ ਯਾਰ ਉਹਦਾ। ਚਲੋ ਬਿਜ਼ਨਸ ਕਰੋ, ਬਿਜ਼ਨਸ ਬਣ ਗਿਆ, ਹਰ ਇੱਕ ਵੇਚਦਾ ਕੋਈ। ਚੰਗੀ ਨਸਲ ਬਣਾ ਲਓ, ਚੰਗੇ ਬੱਚੇ ਵੇਚੋ, ਚੰਗੇ ਪੈਸਿਆਂ ਦੇ ਵੇਚੋ ਯਾਰ। ਪਰ ਯਾਰ ਇਹ ਕੰਮ ਨਾ ਕਰੋ, ਬਹੁਤ ਇਹ ਦੁੱਖ ਦੀ ਗੱਲ ਹੈ ਯਾਰ। ਇਹ ਭੁੰਨ ਭੁੰਨ ਕੇ ਖਾਈ ਜਾਂਦੇ ਆ ਗਾਂਹ ਇਕੱਠੇ ਯਾਰ, ਭੁੱਖੇ ਤਿਹਾਏ ਉਹ ਜਾਲਾਂ ਦੇ ਵਿੱਚ ਹੁੰਦੇ ਆ, ਕੁੱਕੜਾਂ ਵਾਲਿਆਂ ਨੂੰ ਵੇਚੀ ਜਾਂਦੇ ਆ ਯਾਰ ਕੁੱਕੜਾਂ ਪਿੱਛੇ। ਇਹਦੇ ਨਾਲ ਕੀ ਬਣ ਜਾਂਗੇ ਆਪਾਂ ਯਾਰ? ਮੇਰੀ ਗੱਲ ਦਾ ਬਾਈ ਜੀ ਗੁੱਸਾ ਨਾ ਮੰਨਿਓ, ਪਰ ਜੇ ਕਿਸੇ ਨੇ ਮੰਨਣਾ ਤਾਂ ਬਾਈ ਜੀ ਮੰਨ ਵੀ ਲਿਓ, ਗੱਲ ਸੱਚੀ ਹੈ ਇਹ। ਕਈ ਵੀਰਾਂ ਨੂੰ ਮੇਰਾ ਇਹ ਗੁੱਸਾ ਵੀ ਲੱਗੂਗਾ ਯਾਰ, ਪਰ ਯਾਰ ਇਹ ਜੇ ਆਪਾਂ 10 ਕਬੂਤਰ 2000 ਦੇ ਦੇ ਦਿਆਂਗੇ ਜਾਂ 1000 ਦੇ ਦੇ ਦਿਆਂਗੇ ਬਾਈ ਜੀ, ਇਹਦੇ ਨਾਲ ਕੁਛ ਨਹੀਂ ਹੁੰਦਾ। ਆਪਣੇ ਘਰੇ ਬਿਮਾਰ ਹੋ ਜੇ ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਆ। ਤੰਦਰੁਸਤੀ ਮੰਗੋ ਪਰਮਾਤਮਾ ਤੋਂ ਆਪਣੇ ਪਰਿਵਾਰ ਦੀ, ਸਭ ਤੋਂ ਵੱਡੀ ਤਾਂ ਇਹ ਗੱਲ ਹੈ। ਪਰ ਕਬੂਤਰ ਘੱਟ ਰੱਖ ਲਓ, ਚੰਗੇ ਬੰਦੇ ਨੂੰ ਇਦੂੰ ਫਰੀ ਦੇ ਦਿਓ ਯਾਰ, 100 200 ਵੇਚਣ ਨਾਲੋਂ ਤਾਂ ਉਹ ਦਾਣੇ ਤਾਂ ਪਾਊ, ਸਾਂਭੂ ਤਾਂ ਸਹੀ। ਤੇ ਇਹ ਗੱਲ ਤੇ ਬਾਈ ਜੀ ਗੌਰ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ ਯਾਰ। ਆਹ ਬਹੁਤ ਮਨ ਨੂੰ ਦੁੱਖ ਹੋਇਆ ਯਾਰ, ਆਹ ਵੇਹਨੇ ਆਪਾਂ ਕਬੂਤਰਾਂ ਨੂੰ ਭੁੰਨ ਭੁੰਨ ਕੇ ਯਾਰ, ਵੀਡੀਓ ਆਈਆਂ ਆਈਆਂ। ਬਾਕੀ ਕਈ ਮੇਰੇ ਦੋਸਤ ਮਿੱਤਰਾਂ ਨੇ ਦੱਸਿਆ ਵੀ ਹੈ, ਜਿਹੜੇ ਵੱਡੇ ਸ਼ਹਿਰਾਂ 'ਚ ਰਹਿੰਦੇ ਆ, ਵੀ ਉੱਥੇ ਕੀ ਇਹਨਾਂ ਦਾ ਹਸ਼ਰ ਹੁੰਦਾ ਕਬੂਤਰਾਂ ਦਾ ਯਾਰ। ਵੱਡੇ ਹੋਟਲਾਂ 'ਚ ਬਟੇਰਿਆਂ ਤਿੱਤਰਾਂ ਦਾ ਮੀਟ ਬਣਾ ਕੇ ਦੇਈ ਜਾਂਦੇ ਆ।
ਗਾਂਹ ਵੀ ਕਹਿ ਦਿੰਦੇ ਆ ਇਹ ਤਿੱਤਰ ਆ ਜਾਂ ਬਟੇਰਾ ਤੇ ਹੁੰਦਾ ਉਹ ਕਬੂਤਰ ਹੈਗਾ। ਤੇ ਇਹ ਗੱਲ ਤੇ ਬਾਈ ਜੀ ਗੌਰ ਕਰਿਓ ਮੇਰੇ ਸਾਰੇ ਵੀਰ। ਹੋਰ ਸਾਰੇ ਵੀਰਾਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।